ਤਸਵੀਰਾਂ ਦਿਖਾ ਰਿਹਾ ਹਾਂ ਪ੍ਰੈਸਮੀ ਸਿਟੀ ਡੀਐਸ ਸਿਟੀ ਬਰਨ ਸਤਨਾਮ ਯੂਨੀਵਰਸਿਟੀ ਐਸਐਚਓ ਨਾ ਜਿੰਨਾ ਸਿਮਰ ਸਿੰਘ ਫੀਲ ਹਰ ਇੱਕ ਜੀ ਜ਼ਿਆਦਾਤਰ ਤੁਸੀਂ ਦੇਖਿਆ ਸਪਲੈਂਡਰ ਮੋਟਰਸਾਈਕਲ ਹੀ ਚੋਰੀ ਹੋਈ ਹੈ ਲਾਸਟ ਕਰਦੇ ਜਾਂਦੇ ਆ ਕਿ ਮੋਟਰਸਾਈਕਲ ਗੈਣੇ ਇਲਾਕਾ ਬੰਦੇ ਜਰਾਂ ਜਿਵੇਂ ਰਿਪੋਰਟ ਆ ਗਈ ਹੈ ਤੇ ਬਾਕੀ ਦੇਖਦੇ ਹਾਂ ਨਾਲ ਸਮੇਂ ਦੇ ਵਿੱਚ ਹੋਰ ਕਿੰਨੀਆਂ ਕਜੀਆਂ ਅ ਅਗਲੇ ਪਤਾ ਐਮਬਰੀ ਗ로우 ਹੈ ਉਦੇ ਤੇ ਲੀਡ ਚੱਲੀ ਇੱਕ ਬਾਈਕ ਤੋਂ ਸ਼ੁਰੂ ਹੋਇਆ ਕੰਮ ਔਰ ਉਹ ਇੱਕ ਤੋਂ ਸ਼ੁਰੂ ਹੋ ਕੇ 23 ਬਾਈਕਸ ਤੱਕ ਚਲਾ ਗਿਆ ਔਰ ਉਹਨਾਂ ਚੋ ਇੱਕ ਜਿਹੜਾ ਮੁੰਡੜਾ ਹੈ ਉਹਦਾ ਨਾਮ ਯਾਦਵਿੰਦਰ ਹੈ ਦੂਜੇ ਦਾ ਨਾਮ ਹੈ ਹਰਮਨ ਇੱਕ ਮਾਨਸੇ ਦਾ ਰਹਿਣ ਵਾਲਾ ਹੈ ਔਰ ਇੱਕ ਰਤੀਆ ਫਤੀਆ ਨੇ ਆਪਸ ਚ ਇਕੱਠੇ ਹੋ ਕੇ ਇਹਨਾਂ ਨੇ ਪਟਿਆਲੇ ਦਾ ਕੋਈ ਕੋਨਾ ਹੀ ਨਹੀਂ ਛੱਡਿਆ ਜਿੱਥੋਂ ਇਹਨਾਂ ਨੇ ਜਾ ਕੇ ਬਾਈਕਸ ਚੋਰੀਆਂ ਨਾ ਕੀਤੀ ਹੋਣ ਔਰ ਉਹਨਾਂ ਦਾ ਮੋਡਸ ਆਫ ਆਪਰੇਂਡੀਆ ਹੈ ਕਿ ਬਾਈਕ ਚੋਰੀ ਕਰਨਾ ਉਸ ਚੀਜ਼ ਨੂੰ ਉਹ ਸੇਲ ਆਊਟ ਜਾਂ ਉਹ ਵੀ ਨਹੀਂ ਕਰਦੇ ਸੀ ਇਹ ਲੋਕਾਂ ਨੂੰ ਜਿਵੇਂ ਆਪਾਂ ਕੋਈ ਚੀਜ਼ ਗਹਿਣੇ ਤੇ ਰੱਖ ਦਿੰਨੇ ਆ ਜੀ ਉਵੇਂ ਕਿਸੇ ਤੋਂ 20 ਫੜ ਲੇ ਕਿਸੇ ਤੋਂ 30 ਫੜ ਲੇ ਤੇ ਅਗਲੇ ਨੂੰ ਗਹਿਣੇ ਤੇ ਬਾਈਕ ਦਿੱਤਾ ਤੇ ਅਗਲਾ ਵੀ ਉਸ ਬਾਈਕ ਨੂੰ ਫਿਰ ਉਸੇ ਤਰੀਕੇ ਚਲਾਈ ਜਾਂਦਾ ਜਿਹੜਾ ਆਪਾਂ ਇੱਕ ਐਫੀਡੇਵਿਟ ਕਰਕੇ ਦੇ ਦਿੰਨੇ ਆ ਤਾਂ ਇਹ ਸਾਰਾ ਜਿਹੜਾ ਗਰੋਅ ਹੈ ਇਹਨਾਂ ਦਾ ਇਹ ਜਿਹੜਾ ਦੋ ਬੰਦਿਆਂ ਦਾ ਦੋਵੇਂ ਹੀ ਅਸੀਂ ਫੜ ਲਏ ਨੇ ਹਾਲੇ ਤੱਕ ਦੀ ਇਨਵੈਸਟੀਗੇਸ਼ਨ ਚ ਅਸੀਂ 23 ਬਾਈਕਸ ਜਿਹੜੇ ਨੇ 22 ਸਾਡੇ ਪੋゼਸ਼ਨ ਚ ਆ ਗਏ ਨੇ 23ਵਾਂ 온 ਦਾ ਵੇ ਆ ਜਾਏਗਾ ਔਰ ਇਹਨਾਂ ਨੂੰ ਪੁਲਿਸ ਨੇ ਜਿਹੜਾ ਜੱਜ ਜੱਜ ਸਭ ਕੁਲ ਪੇਸ਼ ਕਰਕੇ ਔਰ ਇਹਨਾਂ ਦਾ ਰਿਮਾਂਡ ਲੈ ਲਿਆ ਔਰ ਅੱਗੇ ਜਿਹੜੇ ਬਾਕੀ ਨੇ ਹੋਰ ਇਹਨਾਂ ਨੇ ਕੀ ਕੀ ਕੀਤਾ ਉਹਨੂੰ ਡੰਗਾਈ ਨਾਲ ਕੀਤਾ ਜਾਏਗਾ ਅੱਜ ਦਾ ਪੀਸੀ ਕਰਨ ਦਾ ਮਕਸਦ ਇਹ ਹੈ ਵੀ ਜਦੋਂ ਵੀ ਆਪਾਂ ਕੋਈ ਵਾਹਨ ਲੈਣੇ ਆ ਤਾਂ ਪਬਲਿਕ ਦਾ ਵੀ ਫਰਜ਼ ਬਣਦਾ ਹੈ ਵੀ ਨਾਲ ਦੀ ਨਾਲ ਜਿਹੜਾ ਓਨਰ ਹੈ ਫਸਟ ਓਨਰ ਟੂ ਸੈਕੰਡ ਓਨਰ ਪ੍ਰੋਪਰ ਆਪਣੀਆਂ ਆਰ ਸੀਜ਼ ਔਰ ਬਾਕੀ ਚੀਜ਼ਾਂ ਚੈੱਕ ਕਰਨੀਆਂ ਚਾਹੀਦੀਆਂ ਨੇ ਔਰ ਇਦਾਂ ਦਾ ਕੋਈ ਵੀ ਚੀਜ਼ ਨਹੀਂ ਲੈਣਾ ਚਾਹੀਦਾ ਜਿਹੜਾ ਐਫੀਡੇਵਿਟ ਸੀ ਤੁਰੇ ਫਿਰਦੇ ਨੇ ਜਿਹੜੇ ਛੋਟੇ ਵਾਹਨ ਲੈ ਹੁੰਦਾ ਹੀ ਪੰਗਾ ਇਸ ਕਰਕੇ ਹੈ ਕਿ ਅਬ ਜਦੋਂ ਵੀ ਅਸੀਂ ਟੂ-ਵਿਲਰ ਨੂੰ ਟ੍ਰੇਸ ਕਰਦੇ ਹਾਂ ਜਾਂ ਕੋਈ ਸੀਸੀਟੀਵੀ 'ਚ ਕਿਸੇ ਹੋਰ ਕ੍ਰਾਈਮ 'ਚ ਵੀ ਆ ਜਾਂਦਾ ਤਾਂ ਪਤਾ ਲੱਗ ਜਾਂਦਾ ਵੀ ਫਸਟ ਓਨਰ ਨੇ ਲਿਆ ਉਹਨੇ ਅੱਗੇ ਉਵੇਂ ਹੀ ਖਲਫਿਆ ਬਿਆਨ ਡੈਫੀਡਬਲ ਤੇ ਅੱਗੇ ਵੇਚਤਾ ਉਹ 5-5 6-6 ਥਾਂਵਾਂ ਤੇ ਵਿਕ ਜਾਂਦਾ ਔਰ ਬਾਅਦ 'ਚ ਉਹਨੂੰ ਟ੍ਰੇਸ ਕਰਨਾ A ਤੋਂ ਲੈ ਕੇ Z ਤੱਕ ਜਾਣਾ ਉਹ ਬਹੁਤ ਲੰਮਾ ਤੇ ਟਾਈਟੀ ਕੰਮ ਬਣ ਜਾਂਦਾ ਹੈ ਹੈਕਟਿਕ ਕੰਮ ਬਣ ਜਾਂਦਾ ਤੇ ਇਸ ਕਰਕੇ ਤੁਹਾਡੇ ਮੀਡੀਅਮ ਥਰੂ ਅਸੀਂ ਅਪੀਲ ਕਰਦੇ ਹਾਂ ਵੀ ਜਿਹੜੀ ਓਨਰਸ਼ਿਪ ਉਹ ਨਾਲ ਦੀ ਨਾਲ ਚੇਂਜ ਹੋਣੀ ਚਾਹੀਦੀ ਹੈ ਇਹਦੇ ਨਾਲ ਜਿਹੜਾ ਬੰਦਾ ਵੇਚਦਾ ਸਭ ਤੋਂ ਪਹਿਲਾਂ ਸਿਕਿਉਰਿਟੀ ਉਹਦੀ ਹੈ ਕਿ ਉਹਨੇ ਕੋਈ ਬਾਈਕ ਵੇਚਦਾ ਜਿਸ ਬੰਦੇ ਨੂੰ ਅੱਗੇ ਕ੍ਰਾਈਮ ਕਰਦੇ ਬਾਈਕ ਉਹਦੇ ਨਾਂ ਤੇ ਖੜਾ ਰਹਿ ਜਾਂਦਾ ਤਾਂ ਇਸ ਚੀਜ਼ਾਂ ਦਾ ਗੌਰ ਕਰਨ ਦੀ ਲੋੜ ਹੈ ਔਰ ਜਿਹੜਾ ਇਹ ਗ로우 ਹੈ ਇਹਨੂੰ ਇੱਕ ਜਿਵੇਂ ਦੱਸਿਆ ਤੁਹਾਨੂੰ ਇੱਕ ਬਾਈਕ ਅਸੀਂ ਰਾਉਂਡ ਅਪ ਕੀਤਾ ਉਤੋਂ ਫਿਰ ਪੁੱਛ ਕੇ ਸ਼ੁਰੂ ਹੋ ਗਈ ਤਾਂ ਜਿਹੜੀ ਸਾਡੇ ਡੀਐਸਪੀ ਸਾਹਿਬ ਨੇ ਸਰਦਾਰ ਸਤਨਾਮ ਸਿੰਘ ਔਰ ਮੇਰੇ ਐਸਐਚਓ ਲੋਰੀਗੇਟ ਨੇ ਸ਼ਿਵਰਾਜ ਢਿੱਲੋਂ ਸਰ ਇਹਨਾਂ ਨੇ ਆਪਸ ਚ ਜਿਹੜਾ ਐਜ਼ ਅ ਟੀਮ ਵਰਕ ਦਿਖਾਉਂਦੇ ਹੋਏ ਔਰ ਇਹਨੂੰ ਸਟੈਪ ਬਾਈ ਸਟੈਪ ਕਰਦੇ ਹੋਏ ਹੁਣ 23 ਤੱਕ ਪਹੁੰਚ ਗਏ ਆ ਇਹ ਅਧਰੇ ਮੋਟਰਸਾਈਕਲ ਟਾਰਗੇਟ ਕਿੱਥੇ ਆ ਦੇ ਸਪਲੈਂਟਰੀ ਸਾਰੇ ਸਰ ਦੇਖੋ ਜੀ ਜਿਹੜਾ ਬੰਦਾ ਚੋਰ ਹੈ ਉਹਨੇ ਤਾਂ ਈਜ਼ੀ ਟਾਰਗੇਟ ਦੇਖਣਾ ਕਿ ਕਿਹੜਾ ਈਜ਼ੀ ਟਾਰਗੇਟ ਹੈ ਕਿੱਥੇ ਅਬੰਡਨਡ ਖੜਾ ਜਦੋਂ ਤੋਂ ਮੈਂ ਮੋਟਰਸਾਈਕਲ ਲੈ ਜਾ ਸਕਾਂ ਸਰ ਸਰ ਮੋਟਰਕਿਟਰੀ ਚੋਰੀ ਕੀਤੀਆਂ ਜਾਂ ਸਰ ਸਾਰਾ ਇਹ ਪਟਿਆਲੇ ਦੇ ਨੇ ਪਟਿਆਲੇ ਦਾ ਕੋਨਾ ਹੀ ਨਹੀਂ ਛੱਡਿਆ ਕੋਈ ਇਹਨਾਂ ਨੇ ਜਿੱਥੋਂ ਆਪਾਂ ਵੀ ਦੇਖਦੇ ਸੀ ਪਿੱਛੇ ਜੇ ਤੁਹਾਡੇ ਮਾਰਡੀਮ ਮੋੜ ਤਾਂ ਨਹੀਂ ਵੀ ਸਾਨੂੰ ਮਾਰਿਆ ਸੀ ਵੀ ਫਲਾਣੀ ਤਾਂ ਬਾਈਕ ਪਸ ਹੋ ਗਿਆ ਜੀ ਫਲਾਣੀ ਤਾਂ ਮਿਸ ਹੋ ਗਿਆ ਅਸੀਂ ਉਹਨਾਂ ਚੋਂ 23 ਬਾਈਕ ਜਿਹੜੇ ਨੇ ਰਿਕਵਰ ਕਰਨ ਚ ਕਾਮਯਾਬ ਹੋਏ ਸਰ ਨਾਕਾਬੰਦੀ ਚ ਫੜੇ ਗਏ ਨੇ ਐਂਡ that is part of investigation ਕਿ ਕਿਵੇਂ ਇਨਫੋਰਮੇਸ਼ਨ ਆਈ ਤੇ ਕਿਵੇਂ ਅਸੀਂ ਅੱਗੇ ਡਿਵੈਲਪ ਕੀਤੀ ਸਰੰਕੀ ਚੀਲਾ ਚੋਰੀ ਗਏ ਇਜ਼ੀ ਮਨੀ ਜੀ ਨਹੀਂ ਪਹਿਲਾਂ ਸਰ ਇਹ ਨਵੇਂ ਨਵੇਂ ਉੱਠੇ ਕ੍ਰਿਮੀਨਲ ਨੇ ਇਹਨਾਂ ਦੇ ਪ੍ਰੀਵੀਅਸ ਕੋਈ ਜਿਹੜਾ ਕ੍ਰਿਮੀਨਲ ਹਿਸਟਰੀ ਨਹੀਂ ਹੈਗੀ ਆ ਔਰ ਜਿਵੇਂ ਮਦਸਾ ਇੱਕ ਰਤੀਏ ਦਾ ਇੱਕ ਮਾਨਸਾ ਦਾ ਕਿੰਨੀ ਉਮਰ ਹੈਗੇ ਛੋਟੀ ਉਮਰ ਜੀ ਬਾਈ ਬਾਈ 33 ਸਾਲ ਦੇ ਮੁੰਡੇ ਸਰ ਇਹਦੇ ਇਲਾਵਾ ਮੈਂ ਪਹਿਲਾਂ ਕਲੀਅਰ ਕੀਤਾ ਮੈਂ ਤੁਹਾਨੂੰ ਪਹਿਲਾਂ ਕਰਤਾ ਬ్రਦਰ ਇਹ ਪਹਿਲਾਂ ਇਹ ਵੇਚ ਦੇਣੀ ਹੈ ਗੈਰ ਦੇਣੇ ਜਿਵੇਂ سٹਾਮ ਤੇ ਆਪਾਂ ਦੇ ਦਿੰਨੇ ਆ ਜੀ ਸਰ ਦਾਵਾ ਇੱਕ ਵੱਖਰੇ ਕਿਸਮ ਦਾ ਗੁਨਾਹ ਕੀਤਾ ਜਾ ਰਿਹਾ ਹੈ ਰਿਪੋਰਟ ਨਹੀਂ ਬਣਾਈ ਕਿਉਂ ਕ੍ਰਾਈਮ ਰਿਪੋਰਟ ਫਿੱਲ ਜਾਂਦੀ ਹੈ ਸਰ ਜਿਹੜਾ ਖਰੀਦ ਰਿਹਾ ਮੈਂ ਉਹੀ ਤਾਂ ਤੁਹਾਡੇ ਮਾਡਿਅਮ ਤੋਂ ਬੇਨਤੀ ਕੀਤੀ ਹੈ ਕਿ ਜਦੋਂ ਵੀ ਆਪਾਂ ਵਾਹਨ ਕੋਈ ਲੈਣੇ ਆ ਜਾਂ ਹੋਰ ਹੈ ਉਹਦੇ ਡਾਕੂਮੈਂਟਸ ਪ੍ਰੋਪਰ ਵੈਰੀਫਾਈ ਕਰਨੇ ਚਾਹੀਦੇ ਨੇ ਵੇਚਣ ਵਾਲੇ ਨੂੰ ਵੀ ਗੌਰ ਕਰਨੀ ਚਾਹੀਦੀ ਹੈ ਵੀ ਜਦੋਂ ਵੇਚੇ ਉਹ ਨਾਲ ਦੀ ਨਾਲ ਅਗਲੇ ਨੂੰ ਕਹੇ ਵੀ ਆਪਣੇ ਨਾਮ ਤੇ ਆਰਸੀ ਟਰਾਂਸਫਰ ਕਰਾ ਲੈ ਮੈਂ ਆਪਣੇ ਨਾਮ ਤੇ ਕੰਟੀਨਿਊ ਨਹੀਂ ਰੱਖਣੀ ਸਰ ਇਹ ਕੀ ਜੇ ਕਿਸੇ ਨੂੰ ਕੋਈ ਗੈਣੇ ਦਿੰਦੇ ਸੀਗੇ ਤੇ ਕੋਈ ਡਾਕੂਮੈਂਟ ਵੀ ਫੜਾਉਂਦੇ ਸੀ ਉਹਦੇ ਹੱਥ ਦੇ ਵਿੱਚ ਆਰਸੀ ਜਾਂ ਕੋਈ ਇੰਸ਼ੋਰੈਂਸ ਵਗੈਰਾ ਇਹ ਸਾਰੀਆਂ ਚੀਜ਼ ਸਰ ਇਹ ਪਾਰਟ ਆਫ ਹੋਇਆ ਜੇ ਮੈਂ ਹੁਣ ਇਹ ਟ੍ਰਿਕ ਵੀ ਤੁਹਾਨੂੰ ਦੱਸਣ ਲੱਗ ਗਿਆ ਤਾਂ ਮੈਂ ਅੱਗੇ ਆਈਡੀਆ ਨਹੀਂ ਸਪਲਾਈ ਕਰ ਸਕਦਾ ਸੌਰੀ ਇਟਸ ਅ ਪਾਰਟਸ ਆਫ ਇਨਵੈਸਟੀਗੇਸ਼ਨ ਕਿ ਇਹ ਕਿਵੇਂ ਉਹਨਾਂ ਨੂੰ ਕਨਵਿੰਸ ਕਰਦੇ ਸਰ ਉਹਦਾ ਦੀ ਆਪਾਂ ਨਕੀਲ ਕਰ ਸਕਦੇ ਹਾਂ ਕੀ ਬਿਲਕੁਲ ਸਰ ਬਿਲਕੁਲ ਜੀ ਬਿਲਕੁਲ ਸਾਰਾ ਚੀਜ਼ ਇਟ ਇਜ਼ ਇਨ ਦਾ ਵੇਅ ਐਂਡ ਇਨਵੈਸਟੀਗੇਸ਼ਨ ਚੋਂ ਦੇਖਾਂਗੇ ਸਰ ਬਣੀ ਵਗੈਰ ਵੀ ਇਹਨਾਂ ਨਾਲ ਹੀ ਆਪਣੇ ਦੇਖੀ ਅੱਗੇ ਕਿਤੇ ਸਰ ਰਿਮਾਂਡ ਲਿਆ ਸਭ ਤੋਂ ਪਹਿਲਾਂ ਅਸੀਂ ਬਾਈਕਰ ਰਿਕਵਰ ਕੀਤੇ ਨੇ ਉਦੋਂ ਬਾਅਦ ਇਹਨਾਂ ਨੇ ਉਹ ਟ੍ਰੇਲ ਬਣਾਵਾਂਗੇ ਮਨੀ ਟ੍ਰੇਲ ਔਰ ਉਸ ਚੀਨਸ ਟਿਕਟ ਕਰਾਂਗੇ ਸਰ ਜਿਹੜੇ ਲੋਕ ਆਪਣਾ ਮੋਟਰਸਾਈਕਲ ਵਾਪਸ ਲੈਣਾ ਚਾਹੁੰਦੇ ਆ ਉਹ ਕਿਸ ਤਰ੍ਹਾਂ ਪੁਲਿਸ ਤੋਂ ਸਰ ਬਿਲਕੁਲ ਜੀ ਉਹਨਾਂ ਨੂੰ ਜਿਵੇਂ ਹੁਣ ਅਸੀਂ ਆ ਲਿਸਟ ਮੇਰੇ ਕੋਲ ਹੈ ਜੀ ਮੋਟਰਸਾਈਕਲ ਨੰਬਰ ਇਸ ਵਰਦਾ ਦੀ ਕਰਾ ਕੇ ਜਿਹੜੇ ਓਨਰ ਆਪਣਾ ਓਨਰ ਦਿਖਾਊਗਾ ਆਪਣੀ ਆਰਸੀ ਐਂਡ ਨਾਜ਼ਰ ਸਭ ਤੋਂ ਸਰ ਇਹ ਉਹ ਗਰੁੱਪ ਕਹਿੰਦੇ ਕਿ ਜਿਹੜਾ ਲਗਾਤਾਰ ਸਰ ਕਾਲੀ ਮਾਤਾ ਮੰਦਿਰ ਰਜਿੰਦਰਾ ਹਸਪੀਟਲ ਹੋਰ ਆਪਣੇ ਜਿਹੜੀਆਂ ਜਮੀਨੀਆਂ ਵਿੱਚ ਕੋਈ ਛੜਿਆ ਨਹੀਂ ਸਰ ਜਿਵੇਂ ਤੁਸੀਂ ਇਸੇ ਰਤੀ ਤੇ ਮਾਨਸਾ ਦੇ ਸੀ ਕੀ ਪਟਿਆਲੇ ਰਹਿੰਦੇ ਸੀ ਜਿਆਵਾ ਕੂਰੀ ਕਰਕੇ ਉੱਥੇ ਲੱਗੇ ਹੁੰਦੇ ਜਨਾਬ ਪੀਜੀ ਚ ਰਹਿੰਦੇ ਨੇ ਤੇ ਇਹਨਾਂ ਨੇ ਆ ਨਵਾਂ ਆਈਡੀਆ ਕ੍ਰੀਏਟ ਕੀਤਾ ਔਰ ਕੁਛ ਦੇਣਾ ਸੀ ਇਹਨਾਂ ਨੇ ਤਰਥੱਲੀ ਮਚਾਤੀ ਹਰ ਥਾਂ ਤੋਂ ਬਾਈਕ ਚੱਕ ਚੱਕ ਜੀ